ਪਹਿਲੀ ਵਾਰੀ ਮੰਨਿਆ ਕਿ ਵੀ ਇਹ ਹੁਣ ਤੱਕ ਬਹੁਤ ਗੰਭੀਰ ਕਿਸਮ ਦੇ ਜਿਹੜੇ ਵਾਤਾਵਰਣ ਪ੍ਰਦੂਸ਼ਣ ਦੇ ਜਿਹੜੇ ਨਿਯਮ ਨੇ, ਉਹਨਾਂ ਦੀਆਂ ਧੱਜੀਆਂ ਉਡਾਉਂਦੀ ਰਹੀ ਹੈ ਫੈਕਟਰੀ।
ਹੂੰ
ਇਹ ਇਸ ਕੱਲੀ ਫੈਕਟਰੀ ਤੇ ਨਹੀਂ ਕਾਰਵਾਈ ਹੋਊਗੀ, ਇਹੋ ਜਿਹੀਆਂ ਜਿਹੜੀਆਂ ਪੰਜਾਬ ਦੇ ਵਿੱਚ ਪ੍ਰਦੂਸ਼ਣ ਫੈਲਾਉਣ ਵਾਲੀਆਂ ਹੋਰਨਾਂ ਫੈਕਟਰੀਆਂ ਖਿਲਾਫ ਵੀ ਕਾਰਵਾਈ ਹੋਏਗੀ। ਇਹਦੇ ਲਈ ਕਿ ਸਾਡੀ ਲਾਲ ਫੀਤਾਸ਼ਾਹੀ ਜ਼ਿੰਮੇਵਾਰ ਹੈ, ਸਾਡੀ ਸਰਕਾਰ ਦੇ ਕੁਛ ਜਿਹੜੇ ਅਫਸਰਸ਼ਾਹੀ ਹੈ ਉਹ ਨਹੀਂ ਕਰਨ ਦੇ ਰਹੀ।
ਹੂੰ
ਇਹ ਸਾਰਾ ਜੇ ਆਪਾਂ ਕਹੀਏ ਕਥਿਤ ਮਿਲੀ ਭੁਗਤ ਨਾਲ ਹੀ ਹੁੰਦਾ ਜੀ। ਸ਼੍ਰੀ ਮੁਕਤਸਰ ਸਾਹਿਬ, ਮਾਨਸਾ, ਬਠਿੰਡਾ ਦੇ ਬਹੁਤ ਸਾਰੇ ਇਲਾਕੇ ਨੇ ਜਿਹੜੇ ਕੈਂਸਰ ਤੋਂ ਪੀੜਤ ਹੋ ਗਏ ਨੇ।
ਜੀ।
ਈਵਨ ਉੱਥੇ ਜਿਹੜੇ ਬੱਚੇ ਵੀ ਪੈਦਾ ਹੁੰਦੇ ਨੇ, ਉਹਨਾਂ ਦਾ ਵੀ ਨੁਕਸ ਪੈਦਾ ਹੁੰਦਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਪਰਾਲੀ ਨੂੰ ਲੈ ਕੇ ਮੁੱਦਾ ਲਗਾਤਾਰ ਭਖਿਆ ਰਹਿੰਦਾ ਹੈ ਤੇ ਇਸ ਤੋਂ ਇਲਾਵਾ ਜੇਕਰ ਇੱਕ ਫੈਕਟਰੀ ਦੀ ਗੱਲ ਕਰੀਏ ਤਾਂ ਉਹਦੇ ਬਾਹਰ ਲੰਮਾ ਸਮਾਂ ਰੋਸ ਪ੍ਰਦਰਸ਼ਨ ਕੀਤਾ ਗਿਆ, ਪੱਕਾ ਮੋਰਚਾ ਲਗਾਇਆ ਗਿਆ। ਅਸੀਂ ਗੱਲ ਕਰ ਰਹੇ ਹਾਂ ਜ਼ੀਰਾ ਦੇ ਵਿੱਚ ਇੱਕ ਸ਼ਰਾਬ ਫੈਕਟਰੀ ਦੀ, ਜਿਹਦਾ ਵਿਰੋਧ ਕੀਤਾ ਗਿਆ ਕਿ ਉੱਥੋਂ ਦਾ ਪਾਣੀ ਪੂਰੀ ਤਰ੍ਹਾਂ ਪ੍ਰਦੂਸ਼ਿਤ ਹੋ ਚੁੱਕਿਆ ਹੈ, ਧਰਤੀ ਹੇਠਲਾ ਪਾਣੀ ਤਾਂ ਪੀਣ ਲਾਇਕ ਨਹੀਂ ਰਹਿ ਗਿਆ। ਲੰਮਾ ਸਮਾਂ ਉੱਥੇ ਸੰਘਰਸ਼ ਚੱਲਿਆ। ਉਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਜਵਾਬ ਕਹਿ ਲਈਏ ਜਾਂ ਹਲਫੀਆ ਬਿਆਨ ਕਹਿ ਲਈਏ ਜਿਹੜਾ NGT ਦੇ ਸਾਹਮਣੇ ਪੇਸ਼ ਕੀਤਾ ਹੈ ਪੰਜਾਬ ਸਰਕਾਰ ਨੇ, ਉਹਦੇ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਹੋ ਗਏ ਨੇ ਤੇ ਜਾਣਕਾਰੀ ਮੁਤਾਬਕ ਪੰਜਾਬ ਸਰਕਾਰ ਨੇ ਵੀ ਮੰਨਿਆ ਵੀ ਇਹ ਗਲਤ ਆ ਫੈਕਟਰੀ, ਇਹਦੇ ਵਿੱਚ ਜਿਹੜਾ ਪ੍ਰਦੂਸ਼ਣ ਫੈਲਾਇਆ ਜਾ ਰਿਹਾ ਹੈ ਉਹ ਇਨਸਾਨਾਂ ਵਾਸਤੇ ਕਾਫੀ ਹਾਨੀਕਾਰਕ ਹੈ। ਮੇਰੇ ਨਾਲ ਮੌਜੂਦ ਨੇ ਮਹਿਤਾਬੁਦੀਨ ਜੀ, ਜੋ ਸੀਨੀਅਰ ਪੱਤਰਕਾਰ ਨੇ, ਉਹਨਾਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ। ਮਹਿਤਾਬ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਮਹਿਤਾਬ ਜੀ, ਮੁੱਦਾ ਬੜਾ ਗੰਭੀਰ ਹੈ। ਲੰਮਾ ਸਮਾਂ ਇਲਾਕਾ ਵਾਸੀਆਂ ਨੇ, ਕਿਸਾਨ ਜਥੇਬੰਦੀਆਂ ਨੇ ਉੱਥੇ ਸੰਘਰਸ਼ ਕੀਤਾ, ਪੱਕਾ ਮੋਰਚਾ ਲੱਗ ਗਿਆ, ਫਿਰ ਵਿੱਚ ਜੇ ਨੂੰ ਮੋਰਚੇ ਨੂੰ ਚੁਕਵਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਪਰ ਲੋਕ ਟਸ ਤੋਂ ਮਸ ਨਹੀਂ ਹੋਏ, ਕਿਉਂਕਿ ਮਸਲਾ ਲੋਕਾਂ ਦੀਆਂ ਫਸਲਾਂ ਨਾਲ ਜੁੜਿਆ ਹੋਇਆ ਸੀ, ਨਸਲਾਂ ਨਾਲ ਜੁੜਿਆ ਹੋਇਆ ਸੀ ਤੇ ਆਉਣ ਵਾਲੀ ਪੀੜ੍ਹੀ ਨਾਲ ਜੁੜਿਆ ਹੋਇਆ ਸੀ। ਇਸ ਕਰਕੇ ਮੁੱਦਾ ਬੜਾ ਗੰਭੀਰ ਸੀ। ਪਰ ਹੁਣ NGT ਕੋਲੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੋਲ ਇੱਕ ਬਿਆਨ ਦਿੱਤਾ ਗਿਆ, ਜਾਂ ਕਹਿ ਲਈਏ ਕਿ ਦਸਤਾਵੇਜ਼ ਦੇ ਤੌਰ ਦੇ ਉੱਤੇ ਇੱਕ ਕਾਗਜ਼ ਪੰਜਾਬ ਸਰਕਾਰ ਨੇ ਪਹੁੰਚਾ ਦਿੱਤੇ ਨੇ।
ਜੀ, ਇਹ 3 ਸਾਲਾਂ 'ਚ ਪਹਿਲੀ ਵਾਰੀ ਹੋਇਆ ਜੀ, ਔਰ ਇਹ ਫੈਸਲਾ ਬਹੁਤ ਪਹਿਲਾਂ ਲੈ ਲਿਆ ਜਾਣਾ ਚਾਹੀਦਾ ਸੀਗਾ।
ਹੂੰ
ਜ਼ੀਰਾ ਸਾਂਝਾ ਮੋਰਚਾ, ਪਬਲਿਕ ਐਕਸ਼ਨ ਕਮੇਟੀ, ਇਹਨਾਂ ਨੇ 3 ਸਾਲ ਪੂਰਾ ਰੱਜ ਕੇ ਸੰਘਰਸ਼ ਕੀਤਾ ਤੇ ਪਰ ਇਹਨਾਂ ਦੀ ਕਦੇ ਸੁਣੀ ਨਹੀਂ ਗਈ।
ਹੂੰ
ਇਹ ਪਹਿਲੀ ਵਾਰੀ ਹੋਇਆ ਕਿ NGT, ਜਿਹੜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈਗਾ ਸਾਡਾ ਦੇਸ਼ ਦਾ, ਉਹਦੇ ਸਾਹਮਣੇ ਪਹਿਲੀ ਵਾਰੀ ਜਿਹੜਾ ਹੈਗਾ ਇਹ ਪੰਜਾਬ ਸਰਕਾਰ ਨੇ ਮੰਨਿਆ, ਇਹ ਪਹਿਲੀ ਵਾਰੀ ਮੰਨਿਆ।
ਹੂੰ ਹੂੰ
ਇਹ ਵੱਡੀ ਗੱਲ ਹੈਗੀ ਹੈ ਵੀ ਪਹਿਲੀ ਵਾਰੀ ਮੰਨਿਆ ਕਿ ਵੀ ਇਹ ਹੁਣ ਤੱਕ ਬਹੁਤ ਗੰਭੀਰ ਕਿਸਮ ਦੇ ਜਿਹੜੇ ਵਾਤਾਵਰਣ ਪ੍ਰਦੂਸ਼ਣ ਦੇ ਜਿਹੜੇ ਨਿਯਮ ਨੇ, ਉਹਨਾਂ ਦੀਆਂ ਧੱਜੀਆਂ ਉਡਾਉਂਦੀ ਰਹੀ ਹੈ ਫੈਕਟਰੀ।
ਹੂੰ ਜੀ।
ਮਾਲਬਰੋਜ਼ ਇੰਟਰਨੈਸ਼ਨਲ ਡਿਸਟਿਲਰੀ, ਤੇ ਇੱਥੇ ਈਥਾਨੋਲ ਵੀ ਬਣਦਾ, ਤੇ ਜਿਹੜਾ ਅੱਗੇ ਪੈਟਰੋਲ ਦੇ ਵਿੱਚ ਜਿਹੜੀ ਸਾਡੀ ਭਾਰਤ ਸਰਕਾਰ ਹੈ 20% ਤੱਕ ਉਹਨੇ ਪਹੁੰਚਾ ਦਿੱਤਾ ਹੈਗਾ ਵੀ ਉਹਨਾਂ ਨੇ ਉਦੋਂ ਪਹਿਲਾਂ ਹੀ ਕਰ ਦਿੱਤਾ ਵੀ ਉਹਨਾਂ ਨੇ ਕਿਹਾ ਸੀਗਾ 2000 ਸ਼ਾਇਦ 27 ਤੱਕ ਕਰਨਾ ਸੀ, 20% ਉਸ ਤੋਂ ਪਹਿਲਾਂ ਹੀ ਇਹ ਟੀਚਾ ਪੂਰਾ ਹੋ ਗਿਆ ਹੈਗਾ।
ਹੂੰ ਹੂੰ
ਤੇ ਉਹ ਈਥਾਨੋਲ ਵੀ ਇਹ ਫੈਕਟਰੀ ਬਣਾਉਂਦੀ ਆ। ਪਰ ਇਹਦੇ ਨਾਲ ਕੀ ਹੋਇਆ, ਆਲੇ ਦੁਆਲੇ ਦੇ ਕਈ ਪਿੰਡਾਂ ਦੇ ਵਿੱਚ, ਦਰਜਨਾਂ ਪਿੰਡਾਂ ਦੇ ਵਿੱਚ ਜਿਹੜੇ ਪਾਣੀ ਦੂਸ਼ਿਤ ਹੋ ਗਿਆ ਸੀ। ਇਹ ਵਰਤਦੀ ਹੈ ਜੀ ਇਥਾਈਲ ਅਲਕੋਹਲ ਵਰਤਦੀ ਹੈ।
ਹੂੰ
ਇਹ ਜਿਹੜੀ ਕੈਮੀਕਲ ਜਿਹੜਾ ਹੈ ਨਾ ਬਹੁਤ ਖਤਰਨਾਕ ਹੁੰਦਾ ਜੀ। ਇਹਦੇ ਨਾਲ ਕੀ ਹੁੰਦਾ ਹੈ, ਉਲਟੀਆਂ ਦਸਤ ਤਾਂ ਆਮ ਗੱਲ ਹੈ, ਹੈਜ਼ਾ ਆਮ ਗੱਲ ਹੈ, ਕਹੀਏ ਪਰਮਾਨੈਂਟ ਜਿਹੜੇ ਕਈ ਵਾਰੀ ਬੱਚੇ ਜਿਹੜੇ ਪੈਦਾ ਹੁੰਦੇ ਨੇ ਉੱਥੇ ਉਹ ਵੀ ਉਹਨਾਂ 'ਚ ਵੀ ਕੋਈ ਨਾ ਕੋਈ ਨੁਕਸ ਹੁੰਦਾ ਜੀ।
ਹੂੰ ਹੂੰ
ਇਸ ਤਰ੍ਹਾਂ ਦੇ ਮਤਲਬ ਹੈਗੇ ਆ। ਔਰ ਇਹ ਜਿਹੜਾ ਵਿਗਿਆਨ ਤਕਨਾਲੋਜੀ ਤੇ ਵਾਤਾਵਰਣ ਮੰਤਰਾਲੇ ਦੇ ਵਿਸ਼ੇਸ਼ ਸਕੱਤਰ ਮਨੀਸ਼ ਕੁਮਾਰ ਨੇ ਇਹ 2 ਨਵੰਬਰ ਨੂੰ ਇਹ ਜਿਹੜਾ NGT ਦੇ ਸਾਹਮਣੇ ਹਲਫੀਆ ਬਿਆਨ ਦਿੱਤਾ ਹੈ। ਇਹ ਪਹਿਲੀ ਵਾਰ ਹੋਇਆ ਤੇ ਦਸਤਾਵੇਜ਼ੀ ਸਬੂਤ ਮੌਜੂਦ ਨੇ ਜਿਹਦੇ 'ਚ ਇਹ ਕਿਹਾ ਗਿਆ ਵੀ ਹੁਣ ਇੱਕ ਹੋਰ ਜਿਹੜੀ ਵੱਡੀ ਗੱਲ ਹੈ, ਅਹਿਮ ਗੱਲ ਇਹ ਹੈ ਵੀ ਇਹ ਇਸ ਇਕੱਲੀ ਫੈਕਟਰੀ ਤੇ ਨਹੀਂ ਕਾਰਵਾਈ ਹੋਊਗੀ, ਇਹੋ ਜਿਹੀਆਂ ਜਿਹੜੀਆਂ ਪੰਜਾਬ ਦੇ ਵਿੱਚ ਪ੍ਰਦੂਸ਼ਣ ਫੈਲਾਉਣ ਵਾਲੀਆਂ ਹੋਰਨਾਂ ਫੈਕਟਰੀਆਂ ਖਿਲਾਫ ਵੀ ਕਾਰਵਾਈ ਹੋਏਗੀ।
ਹੂੰ ਹੂੰ
ਇਹ ਵੱਡੀ ਗੱਲ ਹੈਗੀ ਹੈ ਜੀ।
ਜੀ। ਬਿਲਕੁਲ ਮਹਿਤਾਬ ਜੀ, ਕਈ ਹੋਰ ਵੀ ਫੈਕਟਰੀਆਂ ਨੇ। ਇੱਕ ਇੱਥੇ ਨਜ਼ਦੀਕ ਹੀ ਪਿੰਡ ਪੈਂਦਾ ਆਲੂ ਅਰਖ, ਉੱਥੇ ਤਾਂ ਟਿਊਬਵੈੱਲ ਦੇ ਵਿੱਚੋਂ ਲਾਲ ਰੰਗ ਦਾ ਪਾਣੀ ਆਉਣ ਲੱਗ ਪਿਆ ਸੀਗਾ। ਕਦੇ ਉਹ ਕੋਕਾ ਕੋਲਾ ਵਰਗਾ ਆਉਂਦਾ ਹੈ, ਕਦੇ ਲਾਲ ਰੰਗ ਦਾ ਆਉਂਦਾ ਹੈ। ਤਾਂ ਉਹ ਵੀ ਕਹਿੰਦੇ ਉੱਥੇ ਕੋਈ ਪੇਂਟ ਫੈਕਟਰੀ ਹੁੰਦੀ ਸੀਗੀ ਤੇ ਲੰਮਾ ਸਮਾਂ ਉਹਨਾਂ ਨੇ ਜਿਹੜੀ ਵੇਸਟੇਜ ਸੀ, ਕੈਮੀਕਲ ਸੀ, ਉਹ ਧਰਤੀ ਦੇ ਵਿੱਚ ਪਾਏ ਤੇ ਧਰਤੀ ਨੇ ਆਪਣੇ ਪਾਣੀ ਦਾ ਰੰਗ ਬਦਲ ਲਿਆ ਤੇ ਕੈਮੀਕਲ ਯੁਕਤ ਪਾਣੀ ਹੋ ਗਿਆ। ਤੇ ਉਹੋ ਜਿਹੀ ਜਿਹੜੀ ਸਥਿਤੀ ਹੈ ਉੱਥੇ ਜ਼ੀਰਾ ਫੈਕਟਰੀ ਦੇ ਵਿੱਚ ਵੀ ਬਣੀ ਹੋਈ ਹੈ, ਜਿਸ ਨੂੰ ਲੈ ਕੇ ਸਵਾਲ ਖੜੇ ਹੋਏ ਨੇ। ਪਰ ਸਵਾਲ ਇੱਕ ਇਹ ਵੀ ਹੈ ਮਹਿਤਾਬ ਜੀ ਕਿ ਅਜਿਹੀਆਂ ਕੰਪਨੀਆਂ ਦੇ ਖਿਲਾਫ ਕਹਿੰਦੇ ਨਾ ਕਿ ਸਬੂਤਾਂ ਦੀ ਘਾਟ ਹੈ, ਪਰ ਸਬੂਤ ਤਾਂ ਪੂਰੇ ਨੇ, ਲੋਕ ਉੱਥੋਂ ਦੇ ਗਵਾਹ ਨੇ ਜਿਹੜੇ ਉੱਥੇ ਰਹਿ ਰਹੇ ਨੇ। ਲੋਕਾਂ ਨੇ ਪਾਣੀ ਤੱਕ ਦੇ ਸੈਂਪਲ ਦੇ ਦਿੱਤੇ, ਸੈਂਪਲਿੰਗ ਹੋ ਗਈ, ਪਾਣੀ ਧਰਤੀ ਹੇਠਲਾ ਪੀਣ ਲਾਇਕ ਨਹੀਂ ਰਿਹਾ, ਤੇ ਕਾਰਵਾਈ ਦੇ ਵਿੱਚ ਦੇਰੀ ਕਿਉਂ ਜੀ?
ਜੀ, ਇਹੀ ਵੱਡੇ ਸਵਾਲ ਨੇ ਜੀ। ਹੁਣ ਤੁਸੀਂ ਦੇਖੋ ਲੁਧਿਆਣਾ ਦੇ ਵਿੱਚ ਸਤਲੁਜ ਦੇ ਵਿੱਚ ਪਾਣੀ ਪੂਰਾ ਐਨ ਚੰਗੀ ਤਰ੍ਹਾਂ ਪ੍ਰਦੂਸ਼ਿਤ ਕੀਤਾ ਜਾਂਦਾ ਔਰ ਕਿੰਨੀਆਂ ਜਾਂਚ ਹੋ ਗਈਆਂ, ਕਿੰਨੀਆਂ ਕਮੇਟੀਆਂ ਬੈਠ ਗਈਆਂ, ਜੋ ਕੁਝ ਵੀ ਬਣ ਗਿਆ, ਪਰ ਹਜੇ ਤੱਕ ਉਸ ਤਰੀਕੇ ਨਾਲ ਠੋਸ ਕਾਰਵਾਈ ਨਹੀਂ ਹੋ ਸਕੀ।
ਹੂੰ ਹੂੰ
ਇਹਦੇ ਲਈ ਕਿ ਸਾਡੀ ਲਾਲ ਫੀਤਾਸ਼ਾਹੀ ਜ਼ਿੰਮੇਵਾਰ ਹੈ, ਸਾਡੀ ਸਰਕਾਰ ਦੇ ਕੁਛ ਜਿਹੜੇ ਅਫਸਰਸ਼ਾਹੀ ਹੈ ਉਹ ਨਹੀਂ ਕਰਨ ਦੇ ਰਹੀ।
ਹੂੰ
ਇਹਦੇ ਪਿੱਛੇ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਜੀ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। NGT ਨੇ ਜੋ ਜਾਂ ਪ੍ਰਦੂਸ਼ਣ ਜਿਹੜਾ ਸਾਡਾ ਕੰਟਰੋਲ ਬੋਰਡ ਹੈਗਾ ਉਸ ਨੇ ਬਹੁਤ ਵਧੀਆ ਕਾਰਵਾਈ ਕੀਤੀ ਹੈ ਤੇ ਹੁਣ ਇਹ ਕਾਰਵਾਈ ਮੈਂ ਕਹਿੰਦਾ ਵੀ ਪੂਰੇ ਪੰਜਾਬ ਦੀਆਂ ਸਾਰੀਆਂ ਇੰਡਸਟਰੀਆਂ 'ਤੇ ਲਾਗੂ ਹੋਣੀ ਚਾਹੀਦੀ ਹੈ ਤੇ ਜਿਹੜੇ ਪ੍ਰਦੂਸ਼ਣ ਦੇ ਜਿਹੜੇ ਮਾਪਦੰਡ ਨੇ ਉਹਨਾਂ ਦੀ ਪੂਰੀ ਪਾਲਣਾ ਹੋਣੀ ਚਾਹੀਦੀ ਹੈ ਜੀ।
ਹੂੰ ਬਿਲਕੁਲ ਜੀ, ਕਿਉਂਕਿ ਅਕਸਰ ਕਾਰਵਾਈਆਂ ਜ਼ਰੂਰ ਹੁੰਦੀਆਂ ਨੇ, ਕਿਸਾਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ ਪਰਾਲੀ ਸਾੜਨ ਵਾਲਿਆਂ ਦੇ ਉੱਤੇ। ਪਿੱਛੇ ਜੇ ਉਹਨਾਂ ਦੇ ਜਿਹੜੇ ਖਾਤੇ ਸੀ ਉਹਨਾਂ ਦੇ ਵਿੱਚ ਰੈੱਡ ਐਂਟਰੀਜ਼ ਪਾ ਦਿੱਤੀਆਂ ਗਈਆਂ ਤੇ ਇਸ ਤੋਂ ਇਲਾਵਾ ਇਹ ਕਹਿ ਦਿੱਤਾ ਗਿਆ ਕਿ ਅਸੀਂ ਅੱਗੇ ਵੀ ਕਾਰਵਾਈਆਂ ਕਰਾਂਗੇ, ਉਹਨਾਂ ਦੇ ਉੱਤੇ ਮਾਮਲੇ ਦਰਜ ਹੋ ਗਏ। ਪਰ ਜਿਹੜੀਆਂ ਵੱਡੀਆਂ ਫੈਕਟਰੀਆਂ ਨੇ ਜਿਹੜੀਆਂ ਪੋਲਿਊਸ਼ਨ ਫੈਲਾਉਂਦੀਆਂ ਨੇ, ਬਾਹਰੋਂ ਤਾਂ ਧੂੰਆਂ ਜਿਹੜਾ ਉਹਨਾਂ ਦਾ ਹੈ ਹੀ ਹੈ, ਪਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਯੁਕਤ ਪਾਣੀ ਹੈ ਉਹ ਦਰਿਆਵਾਂ ਦੇ ਵਿੱਚ ਜਾਂਦਾ ਹੈ, ਨਾਲਿਆਂ 'ਚ ਜਾਂਦਾ ਹੈ, ਨਦੀਆਂ ਦੇ ਵਿੱਚ ਜਾਂਦਾ ਹੈ ਤੇ ਜਾਂ ਫਿਰ ਉਹਨੂੰ ਜੇਕਰ ਕੋਈ ਹੱਲ ਨਹੀਂ ਮਿਲਦਾ ਤਾਂ ਉਹਨੂੰ ਜ਼ਮੀਨ ਦੇ ਵਿੱਚ ਬੋਰਵੈਲਾਂ ਰਾਹੀਂ ਪਾ ਦਿੱਤਾ ਜਾਂਦਾ। ਤਾਂ ਅਜਿਹੀਆਂ ਕਈ ਉਦਾਹਰਨਾਂ ਮਿਲਦੀਆਂ ਨੇ, ਪਰ ਜਾਂਚ ਦਾ ਵਿਸ਼ਾ ਹੈ, ਜਾਂਚ ਹਰੇਕ ਫੈਕਟਰੀ ਦੀ ਹੋਣੀ ਚਾਹੀਦੀ ਹੈ ਜਿਹੜੀ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਕੈਮੀਕਲ ਦਾ ਨਿਰਮਾਣ ਕਰਦੀ ਹੈ। ਕਈ ਥਾਵਾਂ ਦੇ ਉੱਤੇ ਤਾਂ ਪਤਾ ਵੀ ਲੱਗ ਜਾਂਦਾ ਹੈ, ਪਰ ਉੱਥੇ ਸਬੂਤਾਂ ਦੀ ਘਾਟ ਕਰਕੇ ਜਾਂ ਕਥਿਤ ਤੌਰ ਦੇ ਉੱਤੇ ਰਸੂਖ ਕਰਕੇ ਉਹ ਲੋਕ ਬਚ ਨਿਕਲਦੇ ਨੇ। ਤੇ ਕਈ ਵਾਰ ਤਾਂ ਮਹਿਤਾਬ ਜੀ, ਇਹ ਵੀ ਗੱਲ ਬੜੀ ਹੈਰਾਨੀ ਦੀ ਹੈ ਕਿ ਇਹਨਾਂ ਲੋਕਾਂ ਨੂੰ, ਉਦਯੋਗਪਤੀਆਂ ਨੂੰ, ਕਾਰੋਬਾਰੀਆਂ ਨੂੰ ਐਨਓਸੀ ਵੀ ਬੜੀ ਜਲਦੀ ਮਿਲਦੇ ਨੇ ਵੀ ਭਾਈ ਇਹਨਾਂ ਦਾ ਪ੍ਰਬੰਧਨ ਬੜਾ ਠੀਕ ਹੈ, ਪ੍ਰਦੂਸ਼ਣ ਦੇ ਨਿਯਮਾਂ ਦੇ ਕੋਈ ਉਲਟ ਜਾ ਕੇ ਗੱਲ ਨਹੀਂ ਕਰ ਰਹੇ, ਤੇ ਨਾਲ ਦੀ ਨਾਲ ਐਨਓਸੀ ਜਾਰੀ ਹੋ ਜਾਂਦੇ ਨੇ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਇਹ ਸਾਰਾ ਇੱਕ ਸਾਰਾ ਜੇ ਆਪਾਂ ਕਹੀਏ ਕਥਿਤ ਮਿਲੀ ਭੁਗਤ ਨਾਲ ਹੀ ਹੁੰਦਾ ਜੀ, ਇਹ ਇਸ ਤਰ੍ਹਾਂ ਹੋ ਨਹੀਂ ਸਕਦਾ।
ਹੂੰ
ਪੰਜਾਬ ਤਾਂ ਪਹਿਲਾਂ ਹੀ ਜਿਹੜਾ ਹੈਗਾ ਦੂਸ਼ਿਤ ਪਾਣੀ ਦਾ ਜਿਹੜਾ ਹੈਗਾ ਸੰਤਾਪ ਭੋਗ ਰਿਹਾ।
ਹੂੰ
ਤੁਸੀਂ ਦੇਖਿਆ ਹੋਣਾ ਸ਼੍ਰੀ ਮੁਕਤਸਰ ਸਾਹਿਬ, ਮਾਨਸਾ, ਬਠਿੰਡਾ ਦੇ ਬਹੁਤ ਸਾਰੇ ਇਲਾਕੇ ਨੇ ਜਿਹੜੇ ਕੈਂਸਰ ਤੋਂ ਪੀੜਤ ਹੋ ਗਏ ਨੇ।
ਜੀ।
ਈਵਨ ਉੱਥੇ ਜਿਹੜੇ ਬੱਚੇ ਵੀ ਪੈਦਾ ਹੁੰਦੇ ਨੇ ਉਹ ਵੀ ਉਹਨਾਂ ਦਾ ਵੀ ਨੁਕਸ ਪੈਦਾ ਹੁੰਦਾ। ਔਰ ਮਾਨਸਾ ਦੇ ਵਿੱਚ ਵਿੰਗੀਆਂ ਟੇਢੀਆਂ ਹੱਡੀਆਂ ਵਾਲੇ ਬੱਚੇ ਪੈਦਾ ਹੋਣ ਲੱਗ ਪਏ ਨੇ।
ਹੂੰ ਹੂੰ
ਇਹ ਕੁਝ ਪਿੰਡਾਂ ਦੇ ਵਿੱਚ ਆ, ਇਹ ਸਾਰੇ ਥਾਂ 'ਤੇ ਨਹੀਂ ਹੈਗਾ। ਔਰ ਈਵਨ ਸੰਗਰੂਰ ਦਾ ਕੁਛ ਹਿੱਸਾ, ਬਰਨਾਲੇ ਦਾ ਕੁਛ ਹਿੱਸਾ ਉਹ ਪ੍ਰਭਾਵਿਤ ਹੋਏ ਆ ਜੀ।
ਹੂੰ ਜੀ ਬਿਲਕੁਲ ਜੀ ਮਹਿਤਾਬ ਜੀ, ਕਿਉਂਕਿ ਇਹਨਾਂ ਦੇ ਉੱਤੇ ਕਾਰਵਾਈਆਂ ਵੀ ਜ਼ਰੂਰੀ ਨੇ। ਤੇ ਇੱਥੋਂ ਤੱਕ ਕਿ ਪਿੱਛੇ ਜੇ ਕੁਝ ਰਿਪੋਰਟਾਂ ਆਈਆਂ ਸੀਗੀਆਂ, ਜਿਹੜਾ ਪਾਣੀ ਪੰਜਾਬ ਦੇ ਵਿੱਚੋਂ ਨਹਿਰਾਂ ਰਾਹੀਂ ਰਾਜਸਥਾਨ ਜਾਂਦਾ ਤਾਂ ਉਹਨਾਂ ਨੇ ਵੀ ਉੱਥੇ ਸੈਂਪਲਿੰਗ ਜਦੋਂ ਕੀਤੀ ਤਾਂ ਉਹਦੇ ਵਿੱਚ ਕਿਹਾ ਗਿਆ ਕਿ ਜਿਹੜਾ ਨਹਿਰੀ ਪਾਣੀ ਹੈ, ਦਰਿਆਵਾਂ ਦਾ ਪਾਣੀ ਹੈ, ਉਹ ਵੀ ਪੀਣ ਲਾਇਕ ਨਹੀਂ ਰਹਿ ਗਿਆ, ਸਿਰਫ ਉਹਦੀ ਖੇਤਾਂ ਵਗੈਰਾ ਵਾਸਤੇ ਹਲਕੀ ਫੁਲਕੀ ਜਿਹੜੀ ਵਰਤੋਂ ਕੀਤੀ ਜਾ ਸਕਦੀ ਹੈ। ਤਾਂ ਉਦੋਂ ਵੀ ਕਾਫੀ ਚਰਚਾ ਛਿੜੀ ਸੀ। ਪਾਣੀਆਂ ਦਾ ਮੁੱਦਾ ਲਗਾਤਾਰ ਭਖਦਾ ਹੈ, ਮੁੱਦਾ ਚੁੱਕਿਆ ਜਾਂਦਾ ਹੈ, ਪਰ ਇਹਦੇ ਬਾਵਜੂਦ ਪਾਣੀ ਨੂੰ ਬਚਾਉਣ ਵਾਸਤੇ ਉਪਰਾਲੇ ਬਹੁਤ ਘੱਟ ਕੀਤੇ ਜਾਂਦੇ ਨੇ। ਤੇ ਜਿਹੜਾ ਧਰਤੀ ਹੇਠਲਾ ਪਾਣੀ ਹੈ, ਜਿੰਨਾ ਕੁ ਬਚਿਆ ਉਹ ਪੀਣ ਲਾਇਕ ਥੋੜਾ ਬਹੁਤ ਰਹਿ ਗਿਆ ਹੈ, ਤੇ ਜਿੰਨਾ ਕੁ ਫੈਕਟਰੀਆਂ ਵਾਲਿਆਂ ਨੇ ਨੁਕਸਾਨ ਕਰ ਦਿੱਤਾ, ਸਾਰਿਆਂ ਨੇ ਨਹੀਂ, ਕਈਆਂ ਨੇ ਤਾਂ ਬੜੇ ਬੰਦੋਬਸਤ ਕੀਤੇ ਨੇ, ਕਈਆਂ ਨੇ ਟ੍ਰੀਟਮੈਂਟ ਪਲਾਂਟ ਤੱਕ ਲਗਾਏ ਹੋਏ ਨੇ, ਪਰ ਸਵਾਲ ਉਸੇ ਤਰ੍ਹਾਂ ਬਰਕਰਾਰ ਨੇ ਕਿ ਇਹਦਾ ਹੱਲ ਕੀ ਹੋਣਾ ਚਾਹੀਦਾ ਹੈ। ਕਿ ਜਿਹੜੀ ਕੋਈ ਪ੍ਰਕਿਰਿਆ ਹੁੰਦੀ ਹੈ ਉਹ ਦਸਤਾਵੇਜ਼ਾਂ ਤੱਕ ਜਾਂ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਜਾਂਦੀ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਕੋਈ ਅਸਰ ਵੀ ਪੈਂਦਾ ਹੈ, ਇਹ ਦੇਖਣ ਵਾਲੀ ਗੱਲ ਹੁੰਦੀ ਹੈ। ਮਹਿਤਾਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ।
ਸੋ ਇਸ ਮਾਮਲੇ ਦੇ ਬਾਰੇ ਜਿਹੜਾ ਹਲਫੀਆ ਬਿਆਨ ਆ ਉਹ ਐਨਜੀਟੀ ਦੇ ਸਾਹਮਣੇ ਪੇਸ਼ ਕਰ ਦਿੱਤਾ ਹੈ, ਜਿਹਨੂੰ ਉਹਨਾਂ ਨੇ ਐਨਜੀਟੀ ਨੇ ਪੰਜਾਬ ਸਰਕਾਰ ਦੇ ਇਸ ਬਿਆਨ ਨੂੰ ਆਪਣੀ ਵੈਬਸਾਈਟ ਦੇ ਉੱਤੇ ਵੀ ਪ੍ਰਕਾਸ਼ਿਤ ਕਰ ਦਿੱਤਾ ਹੈ, ਜਿਸ ਤੋਂ ਬਾਅਦ ਵਿੱਚ ਮਾਮਲਾ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆਇਆ ਹੈ। ਜ਼ੀਰਾ ਦੇ ਵਿੱਚ ਇਹ ਫੈਕਟਰੀ ਹੈ, ਸ਼ਰਾਬ ਦੀ ਫੈਕਟਰੀ ਹੈ, ਜਿੱਥੇ ਕਈ ਤਰ੍ਹਾਂ ਦੀਆਂ ਜਿਹੜੇ ਕੈਮੀਕਲ ਵਗੈਰਾ ਵਰਤੇ ਜਾਂਦੇ ਨੇ, ਤਾਂ ਉਹਦੇ ਨਾਲ ਧਰਤੀ ਹੇਠਲਾ ਪਾਣੀ ਦੂਸ਼ਿਤ ਹੋਇਆ ਸੀਗਾ। ਲੰਮਾ ਸਮਾਂ ਉੱਥੇ ਸੰਘਰਸ਼ ਵੀ ਚੱਲਦਾ ਨਜ਼ਰ ਆਇਆ ਤੇ ਹੁਣ ਇਸ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਹੈ ਉਹ 24 ਨਵੰਬਰ ਨੂੰ ਹੋਣੀ ਹੈ। ਦੇਖਣਾ ਹੋਵੇਗਾ 24 ਨਵੰਬਰ ਨੂੰ ਕੀ ਫੈਸਲਾ ਆਉਂਦਾ ਹੈ ਤੇ ਉਹਦੇ ਉੱਤੇ ਪੰਜਾਬ ਸਰਕਾਰ ਜਾਂ ਹੋਰ ਨੁਮਾਇੰਦੇ ਕੀ ਪ੍ਰਤੀਕਰਮ ਦਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।